Welcome back. ਗਰਮੀਆਂ ਦੇ ਦਿਨਾਂ ਦੀ ਆਈਸਕ੍ਰੀਮ ਲੈ ਕੇ ਹਾਜ਼ਰ ਹਾਂ। ਬੜੀ ਨੈਚੁਰਲ ਤਰੀਕੇ ਦੇ ਨਾਲ, ਕੁਝ ਵੀ ਆਪਾਂ ਫਾਲਤੂ ਚੀਜ਼ਾਂ 'ਚ ਐਡ ਔਨ ਨਹੀਂ ਕਰਨੀਆਂ। ਰੀਸੈਂਟਲੀ ਦਿਨਾਂ 'ਚ ਤਰਬੂਜ ਚੱਲ ਰਿਹਾ। ਤਰਬੂਜ ਦੇ ਵਿੱਚ ਆਪਾਂ ਥੋੜਾ ਜਿਹਾ ਰਾਅ ਹਨੀ ਦਾ ਇੱਕ ਚਮਚ ਔਰ ਥੋੜਾ ਜਿਹਾ ਤਰਬੂਜ ਦਾ ਪੀਸ ਇੱਕ ਪਾਸੇ ਕੱਟ ਕੇ ਰੱਖ ਲੈਣਾ, ਬਾਕੀ ਮਿਕਸੀ 'ਚ ਗ੍ਰਾਈਂਡ ਕਰ ਲੈਣਾ। ਇੱਕ ਇਨਗਰੀਡੀਐਂਟ ਇਹ 'ਚ ਮੇਰੇ ਤੋਂ ਮਿਸ ਹੋ ਗਿਆ, ਤੁਸੀਂ ਨਿੰਬੂ ਜ਼ਰੂਰ ਇਹਦੇ 'ਚ ਥੋੜਾ ਐਡ ਕਰ ਲਿਓ। It's good for shelf life, ਯਾਨੀ ਕਿ ਅਗਰ ਅਗਲੇ ਦਿਨ ਵੀ ਆਪਾਂ ਖਾਵਾਂਗੇ ਤਾਂ ਜਿਹੜਾ ਇਹਦਾ ਸਵਾਦ ਹੈ ਉਹ ਨਿੰਬੂ ਕਰਕੇ ਬਦਲੇਗਾ ਨਹੀਂ, ਸੇਮ ਟੇਸਟ ਰਹੇਗਾ। ਇਸ ਕਰਕੇ ਆਪਾਂ ਥੋੜਾ ਜਿਹਾ ਇਹ 'ਚ ਨਿੰਬੂ ਐਡ ਕਰ ਲੈਂਦੇ ਹਾਂ। ਤੇ ਨਾਲ ਜਿਹੜੇ ਪੀਸ ਤਰਬੂਜ ਦੇ ਕੱਟੇ ਸੀਗੇ ਅਲੱਗ ਤੋਂ, ਵੀ ਇਹ 'ਚ ਥੋੜੇ ਜਿਹੇ ਆਪਾਂ ਪਾਤੇ। ਨਾਲ ਤੁਸੀਂ ਘਰ 'ਚ ਜਿਵੇਂ ਫੋਰਕ ਆ, ਜੇ ਡੰਡੀਆਂ ਨਹੀਂ ਹੈਗੀਆਂ ਦੂਜੀਆਂ, ਤਾਂ ਫੋਰਕ ਦਾ ਤੁਸੀਂ ਪੁੱਠਾ ਪਾਸਾ, ਜਿਵੇਂ ਵੀਡੀਓ 'ਚ ਮੈਂ ਦੱਸਿਆ, ਇਦਾਂ ਐਲੂਮੀਨੀਅਮ ਫੋਇਲ ਜਿਹਾ ਲਗਾ ਕੇ ਉਹਨੂੰ ਟਿਕਾ ਦੇਣਾ। ਇਹਦੇ ਨਾਲ ਕੀ ਹੈ ਕਿ ਫਿਰ ਡੰਡੀ ਜਿਹੜੀ ਹੈ ਨਾਰਮਲ ਟਿਕੀ ਰਹਿੰਦੀ ਹੈ। ਫਰੀਜ਼ਰ ਦੇ ਵਿੱਚ ਤੁਸੀਂ ਇਹਨੂੰ ਫਰੀਜ਼ ਕਰੋ ਫੁੱਲ ਤੇ ਕਰਕੇ, ਨੈਕਸਟ ਡੇ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਹੋ।